ਦਿਨ-ਦਿਹਾੜੇ ਬਾਈ ਲੱਖ ਦੀ ਲੁੱਟ ਨੂੰ ਦਿੱਤਾ ਗਿਆ ਅੰਜਾਮ। ਦੇਖੋ ਕਿਵੇਂ ਚਲਾਕੀ ਦੇ ਨਾਲ ਇਹਨਾਂ ਨੌਜਵਾਨਾਂ ਨੇ ਗੱਡੀ ਦੇ ਵਿੱਚੋਂ ਹੀ ਉਡਾ ਲਿਆ ਪੈਸਿਆਂ ਦੇ ਨਾਲ ਭਰਿਆ ਬੈਗ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਲੁੱਟ-ਖੋਹ ਦੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਲਗਾਤਾਰ ਵੱਧਦੀਆਂ ਹੋਈਆਂ ਹੀ ਨਜ਼ਰ ਆ ਰਹੀਆਂ ਨੇ। ਇਸੇ ਦੇ ਵਿਚਕਾਰ ਹੁਣ ਜਲਾਲਾਬਾਦ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ, ਜਿੱਥੇ ਕਿ ਇੱਕ ਵਿਅਕਤੀ ਦੇ ਕੋਲੋਂ ਦੋ ਨੌਜਵਾਨਾਂ ਨੇ ਮਿਲ ਕੇ ਤੇ ਬੜੀ ਹੀ ਚਲਾਕੀ ਦੇ ਨਾਲ ਬਾਈ ਲੱਖ ਰੁਪਏ ਦੀ ਲੁੱਟ ਕੀਤੀ। ਬਾਈ ਲੱਖ ਰੁਪਏ ਦੀ ਲੁੱਟ ਨੂੰ ਦਿਨ ਦਿਹਾੜੇ ਅੰਜਾਮ ਦਿੱਤਾ ਗਿਆ। CCTV ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਤੇ ਇਹਨਾਂ ਨੌਜਵਾਨਾਂ ਨੇ ਪਹਿਲਾਂ ਤਾਂ ਜਿਹੜਾ ਵਿਅਕਤੀ ਆਪਣੀ ਗੱਡੀ ਦੇ ਵਿੱਚ ਆ ਰਿਹਾ ਸੀ ਉਸ ਨੂੰ ਰੋਕਿਆ ਤੇ ਜਦ ਗੱਡੀ ਰੁਕੀ ਹੈ ਤੇ ਦੋਵੇਂ ਨੌਜਵਾਨ ਗੱਡੀ ਦਾ ਦਰਵਾਜ਼ਾ ਖੋਲ ਕੇ ਵਿੱਚੋਂ ਬੈਗ ਜਿਹੜਾ ਪੈਸਿਆਂ ਦੇ ਨਾਲ ਭਰਿਆ ਹੋਇਆ ਸੀ ਉਹ ਲੁੱਟ ਕੇ, ਉਹ ਚੋਰੀ ਕਰਕੇ ਫਰਾਰ ਹੋ ਗਏ। ਅਸਲ ਦੇ ਵਿੱਚ ਇਹ ਜਿਹੜਾ ਵਿਅਕਤੀ ਸੀ, ਕਾਰ ਚਾਲਕ ਸੀ ਜੋ, ਉਸ ਦੇ ਵੱਲੋਂ H D F C bank ਦੇ ਵਿੱਚੋਂ ਪੈਸੇ ਕਢਵਾਏ ਗਏ ਸੀ। ਪੈਸੇ ਕਢਵਾਉਣ ਤੋਂ ਬਾਅਦ ਉਹ ਆਪਣੀ ਗੱਡੀ ਦੇ ਵਿੱਚ ਪੈਟਰੋਲ ਭਰਵਾਉਣ ਦੇ ਲਈ ਪੈਟਰੋਲ ਪੰਪ ਤੇ ਆਇਆ ਸੀ ਤੇ ਉਸੇ ਵੇਲੇ ਦੋ ਨੌਜਵਾਨ ਉਸਦੇ ਪਿੱਛੇ ਪਿੱਛੇ ਪੈਟਰੋਲ ਪੰਪ ਤੇ ਆਏ ਤੇ ਉਸੇ ਦੇ ਪਿੱਛੇ ਇਹ ਦੋਵੇਂ ਨੌਜਵਾਨ ਪੈਟਰੋਲ ਪੰਪ ਤੇ ਆਏ ਤੇ ਜਦ ਗੱਡੀ ਦੇ ਵਿੱਚ ਤੇਲ ਭਰਾਉਣ ਮਗਰੋਂ ਇਹ ਜਿਹੜਾ ਗੱਡੀ ਦਾ ਚਾਲਕ ਸੀ ਉਹ ਬਾਹਰ ਨੂੰ ਨਿਕਲਣ ਲੱਗਾ ਤੇ ਰਸਤੇ ਦੇ ਵਿੱਚ ਹੀ ਦੋਵਾਂ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸੀ, ਉਹਨਾਂ ਦੋਵਾਂ ਨੇ ਇਸ ਵਿਅਕਤੀ ਨੂੰ ਹੱਥ ਦੇ ਕੇ ਰੋਕਿਆ। ਵਿਅਕਤੀ ਰੁਕਿਆ ਤੇ ਉਸਦੀ ਗੱਡੀ ਦਾ ਦਰਵਾਜ਼ਾ ਖੋਲ ਕੇ ਵਿੱਚੋਂ ਬਾਈ ਲੱਖ ਰੁਪਏ ਦਾ ਬੈਗ ਉਹ ਚੋਰੀ ਕਰਕੇ ਫਰਾਰ ਹੋ ਗਏ। ਜਿਸ ਤਰੀਕੇ ਇਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇਸ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਕਾਫੀ ਸਮੇਂ ਤੋਂ ਜਿਹੜਾ ਇਸ ਵਿਅਕਤੀ ਦੇ ਉੱਤੇ ਧਿਆਨ ਜ਼ਰੂਰ ਦੋਵੇਂ ਨੌਜਵਾਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਸੀ, ਕਿਉਂਕਿ ਇਹਨਾਂ ਨੂੰ ਕਿਵੇਂ ਪਤਾ ਕਿ ਗੱਡੀ ਦੇ ਵਿੱਚ ਪੈਸਿਆਂ ਦੇ ਨਾਲ ਭਰਿਆ ਬੈਗ ਪਿਆ। ਤੇ ਜਲਾਲਾਬਾਦ ਤੋਂ ਇਹ ਖਬਰ ਹੈ, ਜਲਾਲਾਬਾਦ ਦੇ H D F C bank ਦੇ ਵਿੱਚੋਂ ਇੱਕ ਵਿਅਕਤੀ ਬਾਈ ਲੱਖ ਰੁਪਏ ਦੇ ਕਰੀਬ ਕੈਸ਼ ਕਢਵਾ ਕੇ ਲੈ ਕੇ ਆਇਆ ਸੀ। ਬੈਗ ਦੇ ਵਿੱਚ ਉਹ ਕੈਸ਼ ਸੀ। ਉਹ ਪੈਟਰੋਲ ਪੰਪ ਤੇ ਜਿਹੜਾ ਪੈਟਰੋਲ ਭਰਵਾਉਣ ਆਪਣੀ ਗੱਡੀ ਦੇ ਵਿੱਚ ਆਇਆ ਤੇ ਉਸੇ ਸਮੇਂ ਉਸ ਦੇ ਨਾਲ ਘਟਨਾ ਵਾਪਰੀ ਕਿ ਦੋ ਨੌਜਵਾਨ ਸਾਹਮਣੇ ਦੀ ਆਏ ਨੇ। ਜਦ ਇਹ ਵਿਅਕਤੀ ਪੈਟਰੋਲ ਪੰਪ ਤੋਂ ਬਾਹਰ ਨਿਕਲਣ ਲੱਗਾ ਤੇ ਉਸ ਵੇਲੇ ਲੁੱਟ ਦੀ ਵਾਰਦਾਤ ਨੂੰ ਉਹਨਾਂ ਨੌਜਵਾਨਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਤੇ ਪੈਟਰੋਲ ਪੰਪ ਦੇ ਉੱਤੇ ਲੱਗੇ CCTV ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ ਹੈ ਤੇ ਹੁਣ ਪੁਲਿਸ ਨੂੰ ਵੀ ਮੌਕੇ ਤੇ ਜਾਣਕਾਰੀ ਦਿੱਤੀ ਗਈ। ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। CCTV ਫੁਟੇਜ ਖੰਗਾਲੀ ਗਈ ਹੈ ਤੇ ਕਿਹਾ ਜਾ ਰਿਹਾ ਹੈ ਇਹਨਾਂ ਨੌਜਵਾਨਾਂ ਨੂੰ ਜਲਦ ਤੋਂ ਜਲਦ ਕਾਬੂ ਕਰ ਲਿਆ ਜਾਏਗਾ।
ਸੇਵਕ ਨਾਂ ਦਾ ਬੰਦਾ ਹੈਗਾ ਇੱਥੇ ਸਾਡੇ ਮੈਂ ਜਿੱਦਾਂ ਮੈਂ ਉਹਦੀ ਗੱਲਬਾਤ ਹੋਈ ਉਹਨਾਂ ਦੇ ਨਾਲ ਡਿਟੇਲ 'ਚ, ਉਹ ਇੱਥੋਂ ਬੈਂਕ ਤੋਂ ਕੁਝ ਪੈਸੇ ਕਢਾਏ ਸੀ, ਕੁਛ ਉਹ ਕਹਿੰਦਾ ਸੀ ਕਿ ਮੇਰੇ ਕੋਲ ਘਰ ਅਮਾਊਂਟ ਸੀਗਾ ਕੋਈ ਸਾਢੇ ਕੁ ਬਾਈ ਲੱਖ ਰੁਪਇਆ ਸੀ, ਚਾਰ ਲੱਖ ਬੈਂਕ 'ਚੋਂ ਕਢਾਇਆ। ਤੋਂ ਇੱਥੇ ਆਏ, ਉਹਨਾਂ ਨੇ ਆਪਣਾ ਅ, ਗੱਡੀ 'ਚ ਤੇਲ ਫਿਲ ਕਰਾਇਆ। ਉਸ ਤੋਂ ਬਾਅਦ ਇਸੇ ਪੰਪ ਤੋਂ ਨਿਕਲਣ ਲੱਗੇ ਤਾਂ ਉੱਥੇ ਅੱਗੇ ਦੋ ਮੋਟਰਸਾਈਕਲ ਦੇ ਉੱਤੇ ਜਿਹੜੇ ਹੈਗੇ ਆ ਨੌਜਵਾਨ, ਇੱਕ ਨੇ ਹੈਲਮਟ ਪਾਇਆ, ਇੱਕ ਨੇ ਪੀਲੇ ਰੰਗ ਦਾ ਪਟਕਾ ਬੰਨਿਆ ਸੀ। ਉਹਨਾਂ ਨੇ ਆਉਂਦੇ ਇਹਨਾਂ ਨੂੰ ਗੱਡੀ ਰੋਕ ਕੇ ਤਾਂ ਇਹਨਾਂ ਦੀ ਜਿਹੜੀ ਗੱਡੀ ਦੇ ਵਿੱਚ ਜਿਹੜਾ ਸਾਈਡ ਤੇ ਡਰਾਈਵਰ ਸਾਈਡ ਦੇ ਨਾਲ ਪੈਸਿਆਂ ਦਾ ਬੈਗ ਪਿਆ ਸੀ, ਉਹਨੂੰ ਬੈਗ ਨੂੰ ਚੱਕ ਕੇ ਤਾਂ ਉਹ ਫਰਾਰ ਹੋਏ ਆ। ਤਾਂ ਉਹਦੇ 'ਚ ਕੁਛ ਸਾਨੂੰ ਕਲੂਜ਼ ਜਿਹੜੇ ਅਸੀਂ ਇਹਨਾਂ ਨੂੰ ਹੁਣ ਅਸੀਂ ਅ, ਅ, ਕਰ ਰਹੇ ਹੈਗੇ ਆ, ਕੁਛ ਇਨਵੈਸਟੀਗੇਸ਼ਨ 'ਚ ਕੋਈ ਚੀਜ਼ਾਂ ਹੁਣ ਸਟਾਰਟਿੰਗ ਜਿਹੜੀਆਂ ਇੱਥੇ ਪੁਆਇੰਟ ਤੋਂ ਮਿਲੀਆਂ ਹੈਗੀਆਂ, ਉਹ 'ਤੇ ਵਰਕਆਊਟ ਕਰ ਰਹੇ ਆ। ਸਾਰਾ ਇਹਨੂੰ ਕਰਕੇ ਵਰਕਆਊਟ ਕੋਈ ਨਾ ਕੋਈ ਲੀਡ ਸਾਨੂੰ ਦਿਸ ਰਹੀ ਹੈ ਜਿਹੜੀਆਂ, ਉਹ 'ਤੇ ਵਰਕਆਊਟ ਕਰਕੇ ਜਲਦੀ ਕੋਈ ਅੱਛਾ ਰਿਜ਼ਲਟ ਮਿਲੂਗਾ ਜੀ।
CCTV ਫੁਟੇਜ ਦੇ ਵਿੱਚ ਕੋਈ ਚੀਜ਼ ਨਜ਼ਰ ਆਈ ਹੈ?
CCTV ਫੁਟੇਜ ਦੇ ਵਿੱਚ ਸਾਨੂੰ ਉਹਨਾਂ ਦੀ ਲੜਕਿਆਂ ਦੀ ਫੁਟੇਜ ਆ ਰਹੀ ਹੈਗੀ ਆ, ਮੋਟਰਸਾਈਕਲ ਬਾਰੇ ਵੀ ਦਿਸ ਰਿਹਾ, ਉਹ ਵੀ ਦਿਸ ਰਹੇ ਆ। ਉਹਦੀ ਅਸੀਂ ਕਿਉਂਕਿ ਕੁਛ ਇੱਦਾਂ ਦੀਆਂ ਡਿਟੇਲਸ ਜਾਂ ਇਨਵੈਸਟੀਗੇਸ਼ਨ ਦੀਆਂ ਜਿਹੜੀਆਂ ਕਿ ਅਸੀਂ ਹੁਣ ਦੱਸਾਂਗੇ ਤਾਂ ਸ਼ਾਇਦ ਹੋ ਸਕਦਾ ਸਾਡੀ ਇਨਵੈਸਟੀਗੇਸ਼ਨ 'ਚ ਪ੍ਰੋਬਲਮ ਆਵੇ, ਤਾਂ ਬੈਟਰ ਇਹ ਆ ਕਿ ਸਾਨੂੰ ਇਨਵੈਸਟੀਗੇਸ਼ਨ ਨੂੰ ਨਾ ਆਪਾਂ ਡਿਸਕਲੋਜ਼ ਨਹੀਂ ਕਰ ਸਕਦਾ ਪ੍ਰੈਸ ਨੂੰ ਮੈਂ ਕੁਛ ਚੀਜ਼ਾਂ, ਕਿਉਂਕਿ ਹਾਲੇ ਬਹੁਤ ਅਰਲੀ ਸਟੇਜ ਆ, ਪ੍ਰੀਲਿਮਿਨਰੀ ਸਾਡੀ ਜਿਹੜੀ ਹੈਗੀ ਤਫਤੀਸ਼ ਸਟਾਰਟ ਹੋਈ ਆ। ਇਹਦੇ ਵਿੱਚ ਜਲਦੀ ਹੀ ਕੋਈ ਨਾ ਕੋਈ ਅੱਛਾ ਜਿਹੜਾ ਹੈਗਾ ਤੁਹਾਨੂੰ ਰਿਜ਼ਲਟ ਦੇ ਕੇ ਤੁਹਾਨੂੰ ਜਲਦੀ ਦੱਸਾਂਗੇ। ਔਰ ਇਹਦੇ 'ਚ ਅਸੀਂ ਸਾਰਾ ਮਦਈ ਦੀ ਪ੍ਰੋਪਰ ਇੰਟਰਵਿਊ ਕੀਤੀ ਆ, ਸਾਰਾ ਸਪੌਟ ਦੇਖਿਆ ਹੈਗਾ, ਸਾਰੀਆਂ ਟੀਮਾਂ ਜਿਹੜੀਆਂ ਹੈਗੀਆਂ ਟੈਕਨੀਕਲੀ ਵੀ ਤਾਂ ਸਾਰਾ ਸੀਸੀਟੀਵੀ ਦਾ ਵੀ ਸਾਰਾ ਵਰਕਆਊਟ ਕਰ ਰਹੀਆਂ, ਤਾਂ ਕੋਈ ਅੱਛੀਆਂ ਲੀਡਸ ਵਿੱਚ ਤੋਂ ਚੱਲੀਆਂ ਹੈਗੀਆਂ, ਜਲਦੀ ਅਸੀਂ ਇਹਨੂੰ ਕਰ ਲਾਂਗੇ ਜੀ। Thank you ਜੀ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.